ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਤਾਜੀ ਸੂਈ ਵੀ ਆ, ਇੱਕ ਗੱਭਣ ਆ ਬਈ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਜਰਸੀ ਆ ਤੋਕੜ ਗੱਭਣ, ਤੇ ਇੱਕ ਵੱਛੀ ਆ ਬਾਈ ਕੋਲੇ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਠੀਕ ਹੈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਈ?
ਨੇੜੇ ਪਿੰਡ ਆਪਣਾ ਹੈਗਾ ਬੱਲੋ ਬਦਿਆਲਾ, ਕੜੇਲਾ ਕੜੇਲੀ।
ਮੋਬਾਈਲ ਨੰਬਰ ਬੋਲ।
ਆ ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਭਲੂਣ ਸੂਈ ਆ।
ਓਕੇ, ਤੇ ਕਦੋਂ ਸੂਈ ਆ ਬਾਈ?
ਹਾਂ, ਇਹਨੂੰ ਬਾਈ ਸੂਈ ਨੂੰ ਹੋ ਗਏ ਮੰਨ ਲਓ ਵੀ ਸਵੇਰੇ ਸੂਈ ਆ ਚਾਰ ਸਾਢੇ ਚਾਰ ਵਜੇ।
ਓਕੇ ਬਾਈ, ਬੱਚਾ ਕੀ ਦੇਤਾ?
ਹਾਂ, ਮਗਰ ਵੱਛੀ ਆ ਜੀ।
ਵੱਛੀ ਚੰਗੀ ਹੈ ਨਾ ਉਹ?
ਵੱਛੀ ਬਹੁਤ ਚੰਗੀ ਆ ਬਾਈ।
ਹੂੰ ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਤੇ ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਫੇਸ ਬੜਾ ਚੰਗਾ।
ਬਾਕੀ ਠੰਡੀ ਬਹੁਤ ਆ ਡਾਕਟਰ।
ਠੀਕ ਆ।
ਲੈ
ਹੂੰ ਆਰਡਰ ਕਮਾਲ ਹਨਾ, ਬਹੁਤ ਸੋਹਣਾ ਆਰਡਰ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਇਹ ਜਿਵੇਂ ਮਰਜ਼ੀ ਬਹਿ ਜਾ, ਪਹਿਲਣ ਵੱਛੀ ਆ, ਕੋਈ ਬੱਚੇ ਦਾ ਨਹੀਂ ਇਹਨੂੰ ਕੋਈ ਉਹ ਨਹੀਂ। ਲੈ
ਕਿਆ ਬਾਤ ਆ ਬਾਈ, ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਦੇਖੋ ਲੈ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ।
ਲੈ ਬੜਾ ਚੰਗਾ ਬਾਈ, ਚਵਾਈ ਵੀ ਚੰਗੀ ਆ। ਲੈ ਮੋਟੀ ਮੋਟੀ ਬਾਈ
ਕਿਆ ਬਾਤ ਆ ਬਾਈ। ਹੂੰ ਲੈ ਬਾਕੀ ਠੰਡੀ ਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਾ,
ਕਿਆ ਬਾਤ ਆ, ਬਰੀਡ ਬਹੁਤ ਆ ਹਨਾ।
ਬਰੀਡ ਬਹੁਤ ਆ ਬਾਈ, ਕੱਦ ਬਹੁਤ ਆ ਬਾਕੀ। ਲੈ
ਹੂੰ ਕਿੰਨਾ ਕੁ ਬੋਲਾ ਬੋਲਾ ਕੱਢਿਆ ਇਹਦਾ ਬਾਈ?
ਇਹਦਾ ਬਾਈ ਚਾਰ ਕਿਲੋ ਬੋਲਾ ਕੱਢਿਆ ਆਪਾਂ ਸਵੇਰੇ।
ਓਕੇ ਬਾਈ, ਖੋਲ ਬਾਈ, ਤੋਰ ਕੇ ਦਿਖਾ ਦੇ।
ਹਾਂ,
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਬਰੀਡ ਫੁੱਲ ਆ, ਫੇਸ ਬੜਾ ਚੰਗਾ, ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਆ। ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਚਵਾਈ ਚੰਗੀ ਆ, ਬਾਈ ਨੇ ਧਾਰਾਂ ਮਾਰਤੀਆਂ, ਠੰਡੀ ਫੁੱਲ।
ਠੰਡੀ ਦਾ ਡਾਕਟਰ ਚ ਇੱਥੇ ਬਹਿ ਜਾ। ਲੈ ਲੈ ਕੁਛ ਵੀ ਨਹੀਂ ਕਹਿੰਦੀ।
ਹੂੰ ਲੈ ਕਹਿਣਾ ਕੁਛ ਨਹੀਂ ਹੈ ਨਾ।
ਲੈ
ਕਿਆ ਬਾਤ ਆ ਬਾਈ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਲੈ ਧਾਰਾਂ ਚ ਇੱਥੇ ਮਾਰ ਲਾ, ਕੋਈ ਦਿੱਕਤ ਹੀ ਨਹੀਂ ਇਹਨੂੰ।
ਹੂੰ ਹੂੰ ਸਹੀ ਆ, ਕਿਆ ਬਾਤ ਆ ਬਾਈ। ਹੂੰ ਲੈ ਰੱਸਾ ਵੀ ਛੱਡਤਾ, ਜਿਵੇਂ ਮਰਜ਼ੀ ਜਿਵੇਂ ਲੈ ਦੋਨੇ ਹੱਥਾਂ ਨਾਲ ਮਾਰਤੀਆਂ ਧਾਰਾਂ।
ਲੈ ਰੱਸਾ ਵੀ ਛੱਡਤਾ ਆਪਾਂ,
ਲੈ ਚੂਣ ਬਹੁਤ ਚੰਗਾ ਹਨਾ ਕਰਮਾਂ ਵਾਲੀ।
ਬੜਾ ਚੰਗਾ ਬਈ।
ਹੂੰ ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਦੇ ਡਾਕਟਰ ਕਰਾਉਣ ਨੂੰ ਤਾਂ ਭਾਵੇਂ ਸੱਤਰ ਕਰਾ ਲੇ, ਪੈਂਹਠ ਕਰਾ ਲੇ, ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਜੀ, ਚੱਕ ਬਾਈ ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਵਹਿੜ ਦੇ ਦਿਆਂਗੇ। ਬੱਚਾ ਮਗਰ ਵੱਛੀ, ਵੱਛੀ ਨੇ ਵੀ ਨਾਲ ਹੀ ਤਿਆਰ ਹੋਣਾ। ਥਣ ਲੇਵਾ ਇੱਕ ਨੰਬਰ, ਨੇੜੇ ਤੋਂ ਚੈੱਕ ਕਰਵਾਉਣੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿਆ ਬਾਤ ਆ ਬਾਈ। ਅੱਗੇ ਦੋ ਨੰਬਰ ਗੱਭਣਾ, ਕਿਹੜਾ ਸੂਆ ਲੈ?
ਗੱਭਣਾ ਡਾਕਟਰ, ਇਹ ਛੇ ਤੋਂ ਪੰਜ ਤੋਂ ਛੇ ਦਿਨ ਲੈਂਦੀ ਆ ਇਹ।
ਓਕੇ ਠੀਕ ਆ ਬਾਈ।
ਪਹਿਲਾ ਸੂਆ, ਮੂੰਹੋਂ ਦੋ ਦੰਦ ਦਾ। ਹਾਂ, ਜਰਸੀ ਚ ਕ੍ਰੋਸ ਆ ਗਈ।
ਹੂੰ ਗਰਮੀ ਨਹੀਂ ਮੰਨਦੀ ਹੈ ਨਾ, ਫੈਂਟ ਫੂੰਟ ਫੁੱਲ ਆਊ ਕਰਮ ਵਾਲੀ ਦੀ।
ਗਰਮੀ ਨਹੀਂ ਬਈ ਮੰਨਦੀ, ਫੁੱਲ ਆਊ ਜੀ।
ਖੋਲ ਦੇ ਬਾਈ, ਤੋਰ ਦੇ। ਫੁੱਲ ਬਰੀਡ ਆ ਬਾਈ, ਤੇ ਦੰਦਾਂ 'ਚ ਵਹਿੜ ਆ, ਫੇਸ ਬੜਾ ਚੰਗਾ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਲੀ ਕੱਚੀ ਕੱਚੀ ਆ, ਚਮਕ ਚੰਗੀ ਆ, ਪਲੀ ਵੀ ਫੁੱਲ ਆ ਬਾਈ। ਇੱਕ ਨੰਬਰ ਬਰੀਡ ਆ, ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆ।
ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਠੰਡੀ ਆ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਕੋਈ ਚੱਕਰ ਨਹੀਂ ਕਹਿਣਾ ਕੋਈ।
ਹਾਂ, ਕੋਈ ਐ ਲੱਤ ਛਾੜ ਵਾਲੀ ਹੈ ਹੀ ਨਹੀਂ ਲੈ।
ਹੂੰ ਫੇਸ ਫੂਸ ਦੇਖ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਦੰਦ ਵੀ ਆਪਾਂ ਦਿਖਾਈ ਦਿੰਨੇ ਆ,
ਲੈ ਬਾਈ ਦੰਦ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦਿਖਾ ਦਿੰਦੇ। ਲੈ ਹੂੰ ਠੀਕ ਆ, ਓਕੇ ਬਾਈ।
ਦੋ ਦੰਦ ਤੇ ਪੱਟ ਕੇ ਲੈ ਜਾ।
ਤੇ ਮੁੱਲ ਬਾਈ ਜਾਇਜ਼ ਆ।
ਡਾਕਟਰ ਦਾ ਮੁੱਲ ਦੇ ਕਰਾਉਣ ਦਾ ਇਹਦਾ ਪੈਂਹਠ ਕਰਾ ਲਿਆ, ਸੱਤਰ ਕਰਾ ਲੇ, ਅਠਵੰਜਾ ਹਜ਼ਾਰ ਚ ਮਾਨਤਾਨ ਕਰਦੇ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਅਠਵੰਜਾ ਹਜ਼ਾਰ ਚ ਮਾਨਤਾਨ ਹੋ ਜਾਊਗਾ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਵੱਛੀ ਨੂੰ ਡਾਕਟਰ।
ਹੂੰ ਗੁਲਾਬੀ ਆ ਨਾ, ਕੱਲਾ ਕੱਲਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂ, ਗੁਲਾਬੀ ਥਾਂ ਵਾਲੀ ਆ, ਚਮਕ ਧਮਕ ਫੁੱਲ ਆ, ਐ ਨੀ ਕੋਈ ਲੈ ਕੋਈ ਲੱਤ ਛੜ ਵਾਲੀ ਹੈ ਨਹੀਂ।
ਸਹੀ ਗੱਲ ਆ। ਫਲੀ ਵੀ ਬਹੁਤ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹਾਂ,
ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਗਾ ਬਾਈ। ਅੱਗੇ ਬਾਈ ਜਰਸੀ ਤੋਕੜ ਗੱਭਣ ਗਈ।
ਇਹ ਬਈ ਛੇ ਮਹੀਨੇ ਦਸ ਦਿਨਾਂ ਦੀ ਗੱਭਣਾ।
ਓਕੇ ਬਾਈ, ਚੈੱਕ ਪਾਸ ਹੂੰ।
ਹਾਂ, ਚੈੱਕ ਪਾਸ ਆ ਬਈ, ਆਲ ਜਿਹਾ ਦੀ ਕਰਾ ਕੇ ਲੈ ਜੇ।
ਠੀਕ ਆ, ਆਓ
ਅੱਜ ਨਜ਼ਾਰਾ ਦੇ ਘਰੇ ਚੈੱਕ ਕਰਾਉਣੀ, ਆਨਲਾਈਨ ਮੰਗਾਉਣੀ ਆ, ਦੋ ਦਿਨ ਅਗਲੇ ਦੇ ਘਰੇ ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ।
ਹਾਂ
ਚੈੱਕ ਬਾਈ ਜ਼ਰੂਰ ਕਰਵਾ ਲਿਓ, ਆਪਦੀ ਤਸੱਲੀ ਜ਼ਰੂਰੀ ਹੈ ਚੈੱਕ ਦੀ ਹਨਾ ਬਾਈ। ਤੇ ਦੁੱਧ ਕਿੰਨਾ ਕੁ?
ਹਾਂ, ਦੁੱਧ ਤਾਂ ਬਈ ਮੰਨ ਲਾ ਕਿ ਲੋਕ ਮੰਨ ਡਰਾਈ ਮੰਨ ਹੁਣ ਇਹਨੂੰ।
ਓਕੇ ਬਾਈ, ਫੇਸ ਬੜਾ ਚੰਗਾ ਤੇ ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ।
ਹਾਂ, ਪੰਜਾਬ ਵਾਲੀ ਜਰਸੀ ਆ, ਬਾਕੀ ਟੋਟੀ ਭੱਜੀ ਜੀ ਡਾਕਟਰ ਐ।
ਹਾਂ ਕਿਆ ਠੀਕ ਆ।
ਤੇ ਮੁੱਲ ਜਮਾ ਬੱਚੀਆਂ ਵਾਲਾ ਕਰਨਾ ਇਹਦਾ ਆਪਾਂ। ਹਾਂ,
ਹੂੰ ਬਰੀਡ ਇੱਕ ਨੰਬਰ ਆ, ਥਣ ਚੰਗਾ ਤੇ ਮੁੱਠੀ ਵਾਲਾ ਥਣ। ਚਵਾਈ ਚੁਈ ਤਾਂ ਵੈਸੇ ਚੰਗੀ ਹੋ।
ਆ ਚਵਾਈ ਇੱਕ ਨੰਬਰ ਆ ਬਾਈ।
ਠੀਕ ਆ ਬਾਈ, ਨੇੜੇ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਰ ਤੇ ਆ। ਕੀ ਮੁੱਲ ਆ ਬਾਈ ਜਾਇਜ਼ ਦਾ?
ਡਾਕਟਰ ਤੇ ਪੈਂਤੀ ਨਹੀਂ ਕਰਨਾ, ਕੋਈ ਚਾਲੀ ਨਹੀਂ ਕਰਨਾ, ਬੱਤੀ ਹਜ਼ਾਰ ਚ ਮਾਨਤਾਨ ਕਰਦੇ ਆ
ਠੀਕ ਆ ਬਾਈ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਬਾਈ। ਇੰਨੇ ਦੀਆਂ ਲੋਕ ਬੱਚੀਆਂ ਵੇਚੀ ਜਾਂਦੇ ਆ ਹੈ, ਇਹਨੇ ਦੋ ਮਹੀਨਿਆਂ ਨੂੰ ਫੇਰ ਤਾਜੀ ਹੋ ਜਾਣਾ।
ਸਹੀ ਗੱਲ ਆ ਬਾਈ। ਹੂੰ ਬਾਕੀ ਸਹੀ ਆ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਹਿੰਦੇ ਬਾਈ।
ਹਾਂ,
ਹੂੰ ਬਾਕੀ ਗਰਮੀ ਘੱਟ ਮੰਨੂ ਫੈਂਟ ਚੰਗੀ ਆਊਗੀ। ਅੱਗੇ ਬਾਈ ਵੱਛੀ ਕਿੰਨੀ ਕੁ?
ਇਹ ਬੱਚੀ ਬਾਈ ਤੇਰਾਂ ਕੁ ਮਹੀਨਿਆਂ ਦਾ ਬੱਚਾ, ਖੀਰੀ ਆ ਮੂੰਹੋਂ, ਤੇ ਝੋਲੀ ਦਿਖਾ ਦੇ ਡਾਕਟਰ ਦੀ।
ਓਕੇ ਬਾਈ, ਝੋਲੀ ਚੰਗੀ ਆ। ਲੈ ਚਾਰ ਥਣ ਹਨਾ, ਕੱਲਾ ਕੱਲਾ ਥਣ, ਪੂਰੀ ਵਿੱਚੇ ਥਣ।
ਹਾਂ,
ਬਰੀਡ ਇੱਕ ਨੰਬਰ ਆ, ਪ੍ਰਿੰਟ ਬੜਾ ਚੰਗਾ ਬਾਈ, ਝੋਲੀ ਇੱਕ ਨੰਬਰ, ਫੇਸ ਬੜਾ ਚੰਗਾ, ਦੰਦ ਵੀ ਜਮਾ ਖੀਰੀ ਆ ਬਾਈ ਕਹਿੰਦਾ।
ਦੰਦ ਵੀ ਦਿਖਾਈ ਦਿੰਨੇ ਆਪਾਂ, ਕਈ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਇੱਧਰ ਦੀ ਆ ਜਾਓ।
ਹੂੰ ਇੱਕ ਮਿੰਟ, ਤੇ ਲੈ ਬਾਈ ਦੰਦ ਚੈੱਕ ਕਰ ਲਓ, ਖੀਰੀ ਆ ਹਨਾ।
ਖੀਰੀ ਆ ਪਿਓਰ,
ਹੂੰ ਜਮਾ ਬਾਈ ਕਹਿੰਦਾ ਖੀਰੀ ਆ, ਫੇਸ ਫੂਸ ਪੂਰਾ ਚੰਗਾ।
ਕੁਆਲਿਟੀ ਬਹੁਤ ਆ ਬੱਚੀ ਦੀ।
ਹਾਂ ਕੁਆਲਿਟੀ ਫੁੱਲ ਆ, ਠੀਕ ਹੈ ਤੇ ਤਕਰੀਬਨ ਕਾਬਲ ਆ ਹਨਾ।
ਹਾਂ, ਟੀਕੇ ਦੇ ਕਾਬਲ ਹੀ ਆ ਬਾਈ ਬਸ, ਤੇ ਮਹੀਨਾ ਵੀਹ ਬੰਦਾ ਦੱਬ ਕੇ ਸਾਹਮਣੇ ਪੂਰਾ ਵਜਨ ਬਣਾਇਆ ਜਾਣਾ।
ਹੂੰ ਸਹੀ ਸਹੀ ਗੱਲ ਆ ਬਾਈ, ਠੀਕ ਹੈ ਤੇ ਕਰਮ ਵਾਲੀ ਬਿਲਕੁਲ ਕਾਬਲ ਆ, ਪ੍ਰਿੰਟ ਬਰੀਡ ਥਣ ਝੋਲੀ ਓਕੇ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਇਹ ਡਾਕਟਰ ਤੇਈ ਹਜ਼ਾਰ ਚ ਮਾਨਤਾਨ ਕਰਦੇ ਆ।
ਤੇਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਵੱਛੀ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਬਿਊਟੀ ਬਹੁਤ ਆ ਨਾ।
ਬਹੁਤ ਬਿਊਟੀ ਆ ਬੱਚੀ ਦੀ ਬਾਈ।
ਹੂੰ ਨਗ ਸੀ ਭਰਾ ਕੋਲੇ ਚਾਰ ਬਾਈ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।